ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਨੀਲੀ ਰਾਵੀ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਬਾਈ ਜੀ ਨਾਮ ਮੇਰਾ ਲਾਲਾ ਸਿੰਘ, ਪਿੰਡ ਡੋੜ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ।
ਤੇ ਫੋਨ ਨੰਬਰ ਹੈ 8264678705।
ਡੋੜ ਨੇੜੇ ਪਿੰਡ ਕਿਹੜਾ ਰਹਿ ਜਾਂਦਾ ਡੋੜ ਦੇ ਵਿੱਚ?
ਨੇੜੇ ਬਾਜਾਖਾਨਾ ਨੇੜੇ ਜੀ।
ਬਾਜਾਖਾਨੇ ਨੇੜੇ।
ਹਾਂਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਝੋਟੀ ਦੇ ਆਪਣੇ ਘਰ ਦੀ ਆ?
ਹਾਂਜੀ, ਇਹ ਬਾਈ ਘਰ ਦੀ ਕੱਟੀ ਲਈ ਸੀ ਆਪਾਂ।
ਠੀਕ ਹੈ ਬਾਈ।
ਤੇ ਨੀਲੀ ਰਾਵੀ ਦੀ ਝੋਟੀ ਆ ਇਹ, ਪਹਿਲੇ ਸੂਏ ਨੇ ਸੂਣਾ ਬਾਈ ਜੀ।
ਠੀਕ ਆ, ਪਹਿਲਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਬਾਈ 10 ਕੁ ਦਿਨ ਲੈ ਜੂ ਇਹ।
10 ਦਿਨ ਲੈ ਜੂ। ਕੀ ਰਿਕਾਰਡ ਆ ਦੁੱਧ ਦਾ ਬਾਈ ਇਹਦੀ ਮਾਂ ਦਾ?
ਇਹਦੀ ਯਾਰ ਬਾਈ ਇਹਦੀ ਮਾਂ ਦੇ ਥੱਲੇ 18 ਲੀਟਰ ਦੁੱਧ ਸੀਗਾ ਜਦੋਂ ਅਸੀਂ ਲਿਆਏ ਆ।
ਠੀਕ ਆ।
ਤੇ ਅਸੀਂ ਕੱਟੀ ਉਹ ਤੋਂ ਪਾ ਘਰੇ ਲਿਆ ਕੇ ਪਾਲੀ ਸੀ ਆਪਦੀ।
ਠੀਕ ਆ ਬਾਈ।
ਹਾਂ।
ਫੇਸ ਕਰਮ ਵਾਲੀ ਦਾ ਬੜਾ ਚੰਗਾ, ਕੱਦ ਵਿੱਡ ਚੰਗਾ, ਫੇਸ ਦੇਖੋ, ਸਿੰਗ ਕੁਆਲਿਟੀ ਬਹੁਤ ਚੰਗੀ ਆ, ਦੁੱਧ ਵਾਲੀ ਝੋਟੀ ਆ ਬਈ, ਨਿਸ਼ਾਨੀ ਆ ਦੁੱਧ ਵਾਲੀ ਝੋਟੀ ਦੀ, ਸਿੰਗ ਕੁਆਲਿਟੀ ਬਹੁਤ ਚੰਗੀ ਆ। ਡੱਬ ਦੇਖੋ ਨੀਲੀ ਰਾਵੀ ਦੇ ਸਾਰੇ ਪੂਰੇ ਫੇਸ, ਅੱਖਾਂ ਵਗੈਰਾ, ਨੱਕ ਤੇ ਬਈ, ਮੱਥੇ ਤੇ, ਤੇ ਪੈਰਾਂ ਪੂਰਾਂ ਤੇ ਸਾਰੇ ਡੱਬ ਕਰਮ ਵਾਲੀ ਦੇ ਨੀਲੀ ਰਾਵੀ ਦੇ ਪੂਰੇ ਆ। ਚੰਗੀ ਆ ਝੋਟੀ, ਸੁਨੱਖੀ ਆ, ਕੱਦ ਵਿੱਡ ਠੀਕ ਆ, ਰਾਜੀ ਆ, ਸਮੀ ਪਲੀ ਆ। ਬਾਈ ਨੇ ਝੋਟੀ ਲਿਆ ਕੇ ਪਾਲੀ ਆ, ਘਰ ਦੀ ਮੱਝ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਥਣ ਦੇਖੋ, ਜਿਵੇਂ ਪਹਿਲਾ ਸੂਆ ਸੂੰਦੀ ਨਾ, ਥਣ ਬਹੁਤ ਚੰਗਾ ਲੱਗਿਆ ਬਾਈ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ ਲੱਗਿਆ। ਲੈ ਠੰਡੀ ਠੁੰਡੀ ਪੂਰੀ ਆ ਬਾਈ।
ਹਾਂ ਬਾਈ, ਜਿਵੇਂ ਮਰਜੀ ਪਿੱਠ ਹੱਥ ਮਾਰੀ ਜਾ, ਪੂਰੀ ਠੰਡੀ ਪੂਰੀ ਵਧੀਆ।
ਠੀਕ ਆ ਬਾਈ, ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ।
ਲਓ।
ਚੰਗੀ ਆ ਬਾਈ ਝੋਟੀ, ਸਮੀ ਪਲੀ ਆ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਸਨੱਖ ਪੁਣਾ ਬਹੁਤ ਚੰਗਾ ਗਾ। ਅੱਗੇ ਸੀਮਨ ਨੀਲੀ ਰਾਵੀ ਦਾ ਹੀ ਲੱਗਿਆ ਵਾ ਬਾਈ?
ਹਾਂਜੀ ਹਾਂਜੀ, ਨੀਲੀ ਰਾਵੀ ਦਾ ਜੀ।
ਠੀਕ ਆ ਬਾਈ।
ਬਹੁਤ ਵਧੀਆ ਡਾਕਟਰ ਤੋਂ ਭਰਾਇਆ ਸੀ ਹੁਣ।
ਸੀਮਨ ਠੀਕ ਆ, ਚੰਗਾ ਸੀਮਨ ਬਾਈ ਨੇ ਲਗਵਾਇਆ ਗਾ, ਨੀਲੀ ਰਾਵੀ ਦਾ ਹੀ ਅੱਗੇ ਬਾਈ ਸੀਮਨ ਲੱਗਿਆ ਵਾ। ਤੋਰਾ ਦੇਖੋ ਕਰਮ ਵਾਲੀ ਦਾ, ਤੋਰਾ ਤਾਰਾ ਕਮਾਲ ਦਾ, ਪਹਿਲਾ ਸੂਆ ਕਰਮ ਵਾਲੀ। ਮੋੜ ਲਿਆ ਬਾਈ। ਤੇ ਕੀ ਮੁੱਲ ਜਾਇਜ਼ ਆ ਫਿਰ?
ਰੇਟ ਬਾਈ ਇਹਦਾ 85,000 ਰੁਪਇਆ, ਵਿੱਚੋਂ ਮਾਣ ਤਾਨ ਲਾਜ਼ਮੀ ਕਰਾਂਗੇ ਆਪਾਂ।
ਠੀਕ ਆ ਬਾਈ, 85,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਝੋਟੀ, ਸੁਨੱਖੀ ਆ, ਕੱਚੀ ਕੱਚੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ। ਕਿੰਨੇ ਦਿਨ ਲੈਂਦੀ ਆ ਬਾਈ ਸਹੀ ਜੇ?
ਬਾਈ 10 ਤੋਂ 11 ਦਿਨ ਲੈ ਜੂ।
10 ਤੋਂ 11 ਦਿਨ ਲੈ ਜਾਊ। ਠੰਡੀ ਬਹੁਤ ਆਣਾ ਯਾਰ, ਜਿਵੇਂ ਮਰਜ਼ੀ ਲੈ ਕੈਮਰਾ ਲੈ ਕੇ ਕੋਲੇ ਤੁਰਿਆ ਫਿਰ ਬਾਈ, ਜਿਵੇਂ ਮਰਜ਼ੀ ਹੱਥ ਲਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ ਬਾਈ, ਜਮੇ ਜਮੇ ਨਹੀਂ। ਹਾਂ ਹਾਂ, ਕੁਛ ਨਹੀਂ ਕਹਿੰਦੀ, ਜਮੀ ਆਉਂ ਲੈ ਮਰਜੀ ਹੱਥਾਂ ਲੈ ਲੈ।
ਲੈ ਕਿਆ ਬਾਤ ਆ, ਲੈ ਪੂਛ ਚੱਕ ਕੇ ਖੜ ਗਈ ਲੈ ਕਰਮ ਵਾਲੀ, ਮੈਂ ਕਹਿੰਦਾ ਕਿਆ ਬਾਤ ਆ।
ਹਾਂ, ਜਮੇ ਨਹੀਂ ਭੋਰਾ, ਇਹ ਪਹਿਲਾਂ ਤਾਂ ਹੱਥ ਲਾਉਂਦੀਆਂ ਨਹੀਂ ਜਮਾ।
ਨਹੀਂ ਲਵਾਉਂਦੀ ਬਾਈ, ਉੱਪਰੇ ਬੰਦੇ ਤੋਂ ਹੀ ਡਰ ਜਾਂਦਾ ਪਸ਼ੂ ਨਹੀਂ।
ਹਾਂਜੀ ਹਾਂ ਹਾਂ ਹਾਂ, ਕੈਮਰੇ ਤੋਂ ਬਾਹਰ ਡਰਦੇ ਲੈ, ਜੇ ਮਰਜੀ ਲਾਈ ਹੱਥ।
ਜਿਵੇਂ ਮਰਜ਼ੀ ਲੈ, ਗਾਵਾਂ ਵਰਗੀ ਆ ਬਾਈ, ਮਾਂ ਇਹਨਾਂ ਠੰਡੀ ਸੀਲ ਆ।
ਹਾਂ ਬਾਈ, ਹਾਂਜੀ ਹਾਂ, ਮਾਂ ਦਾ ਰਿਕਾਰਡ, ਹਾਂਜੀ ਹਾਂ, ਮਾਂ ਦਾ ਰਿਕਾਰਡ ਬਹੁਤ ਵਧੀਆ ਜੀ ਇਹਦਾ।
ਮੁੱਲ ਵੀ ਜਾਇਜ਼ ਜਿਹਾ ਹੀ ਰੱਖਿਆ ਬਾਈ ਨੇ ਹਨਾ, ਜਾਇਜ਼ ਜਿਹਾ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਮਾਂ ਦਾ ਰਿਕਾਰਡ ਚੰਗਾ, ਚੰਗਾ ਸੀਮਨ ਲਗਵਾਇਆ ਵਾ, ਨੀਲੀ ਰਾਵੀ ਦਾ ਸੀਮਨ ਆ ਬਾਈ, ਕੱਦ ਵਿੱਡ ਵੀ ਚੰਗਾ ਗਾ। ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।